ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਰਾਜਸਥਾਨ ਸਟੇਟ ਦੇ ਵਿੱਚੋਂ, ਪਿੰਡ 21H, ਜ਼ਿਲ੍ਹਾ ਸ੍ਰੀ ਗੰਗਾਨਗਰ। ਇਹ ਨੇੜੇ ਕੇਸਰੀ ਸਿੰਘਪੁਰੇ ਦੇ ਰਹਿ ਜਾਂਦਾ ਹੈ, ਸ੍ਰੀ ਕਰਨਪੁਰ ਵੀ ਇਹਦੇ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਰੂਟੀਨ 'ਚ ਹੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਤੇ ਬਾਈ ਵਪਾਰ ਦਾ ਕੰਮ ਕਰਦੇ ਆ। ਇੱਥੇ ਜਿਹੜੀਆਂ ਵੀਡੀਓ ਬਣਾਉਣਾ ਮੈਂ ਸ਼ੁਰੂ 'ਚ ਹੀ ਦੱਸ ਦਿੰਦਾ ਉਹਨਾਂ ਵੀ ਰੇਟ ਇਸ ਤਰੀਕੇ ਨਾਲ ਰੱਖੇ ਜਾਂਦੇ ਆ ਵੀ ਜੋ ਡਿਮਾਂਡ ਵੀਡੀਓ ਦੇ ਵਿੱਚ ਹੋਊਗੀ ਉਹ ਘਰ ਪਹੁੰਚਦੇ ਰੇਟ ਹੋਣਗੇ। ਮਤਲਬ ਜਿਹੜਾ ਵੀ ਵੀਰ ਪੰਜਾਬ ਦੇ ਵਿੱਚ ਕਿਤੇ ਵੀ ਬੈਠਾ ਦੇਖ ਰਿਹਾ ਹੈ, ਉਹਦੇ ਘਰੇ ਉਸ ਰੇਟ ਦੇ ਵਿੱਚ ਪਸ਼ੂ ਪਹੁੰਚ ਜਾਣੇ ਆ। ਹਾਲਾਂਕਿ ਉਹਦੇ 'ਚ ਵੀ ਥੋੜ੍ਹਾ ਬਹੁਤ ਮਾਰਜਨ ਹੁੰਦਾ ਹੈ, ਜਿਹਦੇ ਕਰਕੇ ਥੋੜ੍ਹਾ ਬਹੁਤ ਰੇਟ ਦਾ ਜਿਹੜਾ ਉਹ ਫਰਕ ਪੈ ਜਾਂਦਾ, ਮਾਣ ਤਾਣ ਹੋ ਜਾਂਦਾ ਕਿਸੇ ਭਰਾ ਦਾ। ਸੋ ਅੱਜ ਦੀ ਜਿਹੜੀ ਵੀਡੀਓ ਹੈ ਦੋਸਤੋ, ਇਹਦੇ 'ਚ ਟੋਟਲ ਨਗ 7 ਤੇ ਸੱਤਾਂ ਦੇ ਵਿੱਚ ਵੀ ਇੱਕ ਗਾਂ ਇਹ ਵੀ ਜੀ ਹੈ ਜਿਹਦਾ ਮੈਂ ਰੇਟ ਬਾਈ ਤੋਂ ਪਤਾ ਕੀਤਾ ਤਾਂ ਪਤਾ ਲੱਗਾ ਵੀ 60,000 'ਚ ਘਰੇ ਪਹੁੰਚ ਹੋਊਗੀ ਪੂਰੇ ਪੰਜਾਬ ਦੇ ਵਿੱਚ ਤੇ ਵਿੱਚ ਕਿਰਾਇਆ ਇਨਕਲੂਡ ਹੋਊਗਾ। ਸੋ ਚੰਗੀਆਂ ਚੰਗੀਆਂ ਗਾਵਾਂ ਤੁਹਾਨੂੰ ਵੀਡੀਓ 'ਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ। ਇੱਕ ਪਾਸੇ ਤੋਂ ਆਪਾਂ ਸ਼ੁਰੂ ਕਰ ਲੈਂਦੇ ਹਾਂ, ਉਦੋਂ ਬਾਅਦ 'ਚ ਸਾਰੀਆਂ ਹੀ ਗਾਵਾਂ ਤੁਹਾਨੂੰ ਦਿਖਾ ਦੂੰਗਾ। ਹਰਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰ।
ਹਰਵਿੰਦਰ ਬਾਈ, ਅੱਜ ਸੱਤ ਨਗ ਆਪਣੇ ਕੋਲ, ਘੱਟ ਤੋਂ ਘੱਟ ਰੇਟ ਤੇ ਵੱਧ ਤੋਂ ਵੱਧ ਰੇਟ ਕਿੰਨਾ ਰਹੂ?
ਹਾਂਜੀ ਹਾਂਜੀ ਹਾਂਜੀ। ਜਗਜੀਤ ਭਾਈ, 60,000 ਤੋਂ ਲੈ ਕੇ 1,45,000 ਤੱਕ ਘਰ ਪਹੁੰਚ ਆ ਜੀ।
ਠੀਕ ਹੈ, ਆਪਾਂ ਸ਼ੁਰੂਆਤ ਫਿਰ ਵੱਡੀ ਗਾਂ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ ਜਗਜੀਤ ਬਾਈ।
ਦੱਸੀ ਬਾਈ, ਪਹਿਲੇ ਨੰਬਰ ਤੇ ਗਾਂ ਕਿੰਨੇ ਦਿਨ ਲਊ ਸੂਣ ਚ, ਕਿੰਨੇ ਮਾਸ?
ਇਹ ਜਗਜੀਤ ਬਾਈ 12 ਤੋਂ 15 ਦਿਨ ਲੈ ਲੂਗੀ।
ਹਾਂ, ਠੀਕ ਹੈ,
ਤੀਜਾ ਸੂਆ ਸੂਣਾ ਗਾਂ ਨੇ ਤੇ ਮਾਲਕਾਂ ਦੇ ਦੱਸਣ ਮੁਤਾਬਕ 35-36 ਕਿਲੋ ਦੁੱਧ ਰੱਖਿਆ, ਆਪਾਂ ਗਾਂ ਦੁੱਧ 40 ਕਿਲੋ ਹੀ ਦੇਊਗੀ ਜੀ।
ਠੀਕ ਹੈ,
ਬੜੇ ਆਪਾਂ ਸਿੱਧੇ ਬੜੇ ਚੰਗੇ ਬੰਦਿਆਂ ਤੋਂ ਲਈ, ਕੋਈ ਵਪਾਰੀ ਤੋਂ ਨਹੀਂ ਲਈ, ਬੜੇ ਘਰੋਂ ਉਹਨਾਂ ਸਪੈਸ਼ਲ ਇਹਦੇ ਗਾਂ ਵਾਸਤੇ ਮਸ਼ੀਨ ਲਿਆਂਦੀ ਹੋਈ ਸੀਗੀ ਜੀ।
ਠੀਕ ਹੈ। ਅੱਛਾ, ਇਧਰੋਂ ਰਾਜਸਥਾਨ ਚੋਂ ਹੀ ਖਰੀਦੀ?
ਇਹ ਸਾਰਾ ਮਾਲ ਰਾਜਸਥਾਨ ਦਾ ਜੀ। ਆਪਾਂ ਪ੍ਰੋਪਰ ਕਿਸੇ ਨੇ ਲੈਣੀ ਆਪਣੇ ਰਾਜਸਥਾਨ ਦੇ ਹਰੇਕ ਗਾਂ ਦੀ ਪ੍ਰੋਪਰ ਆਪਣੇ ਕੋਲ ਵੀਡੀਓ ਹੈਗੀ ਹੈ ਕਿਸਾਨ ਦੇ ਘਰ ਦੀ।
ਠੀਕ ਹੈ।
ਹਾਂਜੀ ਹਾਂਜੀ।
ਅੱਛਾ ਬਾਈ, ਡਿਮਾਂਡ ਇਹਦੀ ਕੀ ਰਹਿਣੀ ਹੈ?
ਇਹਦੀ ਜਗਜੀਤ ਭਾਈ 1,45,000 ਹੈ ਜੀ।
500 ਕਿਲੋਮੀਟਰ ਤੱਕ ਪਹੁੰਚ ਹੈ?
ਹਾਂਜੀ, ਮੈਂ ਸੁੱਤਾ। ਇੱਕ ਜਗਜੀਤ ਭਾਈ ਆਪਣੀ ਅੱਜ ਐਤਕੀ ਇੱਕ ਹੋਰ ਗੱਲ ਹੈ ਜੀ, ਭਲਾ ਆਫਰ ਸਮਝ ਲਓ ਕਿ ਮਰਜ਼ੀ ਆ।
ਹੂੰ ਹਾਂ
1,45,000 ਚਾ ਗਾਂ ਕੇ ਪਹੁੰਚ ਕਰ, ਕੋਈ ਵੀ ਗਾਂ ਪਹੁੰਚ ਕਰਾਂਗੇ।
ਹਾਂ
ਜੇ ਕੋਈ ਬੰਦਾ ਇੱਥੇ ਆ ਕੇ ਆਪਣਾ ਮਾਲ ਲੈਂਦਾ, ਉਹ ਆਪਾਂ 2000 ਰੁਪਇਆ ਕਿੰਨੇ ਦਾ ਸੌਦਾ ਹੁੰਦਾ, ਆਪਾਂ 2000 ਰੁਪਇਆ ਰਸਤੇ ਦੇ ਨਾਲ ਛੂਟ ਕਰਾਂਗੇ, ਕਿਹੜਾ ਆ ਕੇ ਇੱਥੇ ਮਾਲ ਲੈਂਦਾ ਜੀ।
ਹਾਂ, ਠੀਕ, ਜਿਹੜਾ ਆ ਕੇ ਖਰੀਦੂਗਾ।
ਹਾਂਜੀ
ਸਹੀ ਹੈ ਦੋਸਤੋ, ਇਹ ਇੱਕ ਵਧੀਆ ਆਫਰ ਆ ਬਾਈ ਦਾ।
ਹਾਂਜੀ
ਇਹਦੇ ਨਾਲ ਕੋਈ ਵੀ ਭਰਾ ਚੱਲ ਕੇ ਆਊ, ਕਿਉਂਕਿ 2000 ਰੁਪਇਆ ਕਿਰਾਇਆ ਲੱਗਦਾ ਨਹੀਂਗਾ, ਭਾਵੇਂ ਪਰਸਨਲ ਵਹੀਕਲ ਤੇ ਆ ਜਾਓ, ਜੇ ਤੇਲ ਮੱਚਣਾ ਨਹੀਂ ਇਹਨੇ ਦਾ।
ਹਾਂਜੀ। ਕਿੰਨੇ ਦਾ ਸੌਦਾ ਹੁੰਦਾ ਆਪਣਾ, 2000 ਰੁਪਇਆ ਰਸਤੇ ਦੇ ਨਾਲ ਛੂਟ ਕਰਾਂਗੇ।
ਸਹੀ ਹੈ। ਸੋ ਤੁਹਾਡੇ ਆਉਣ ਦਾ ਕਿਰਾਇਆ ਵੀ ਬਾਈ ਨੇ ਫ੍ਰੀ ਕਰਤਾ, ਗਾਂ ਦਾ ਕਿਰਾਇਆ ਪਹਿਲਾਂ ਹੀ ਵਿੱਚ ਹੈ।
ਹਾਂਜੀ ਹਾਂਜੀ
ਖੋਲੀ ਬਾਈ, ਸੌਦਾ ਕਿੰਨੇ ਦਾ ਵੀ ਹੁੰਦਾ, ਮਤਲਬ 1.45 ਡਿਮਾਂਡ ਆ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਹਾਂਜੀ
1.45 ਚ ਘਰੇ ਪਹੁੰਚ, ਵੱਡੇ ਢਾਂਚੇ ਦੀ ਵੱਡੀ ਗਾਂ।
ਹਾਂਜੀ। ਜਗਜੀਤ ਭਾਈ ਦੇਖੋ, ਬਹੁਤ ਵੱਡੀ ਗਾਂ ਹੈ, ਦੇਖੋ ਜੀ, ਕੱਲੀ ਗੱਡੀ 'ਚ ਲਿਆਂਦੀ ਸੀਗੀ ਜੀ।
ਬਿਲਕੁਲ। ਬਾਕੀ ਤੋ ਦੇਖੋ ਦੋਸਤੋ, ਇਹਦਾ ਵਜਨ, ਕੱਦ ਕਾਠ ਦੇਖੋ, ਹਵਾਨਾ ਬਣਾਉਣਾ ਸ਼ੁਰੂ ਕੀਤਾ ਜੇ ਦਿਨ ਲੈਂਦੀ ਹੈ। ਰਾਜਸਥਾਨ ਦੇ ਵਿੱਚ ਪਲੀ ਹੈ, ਇਹਦਾ ਮਤਲਬ ਗਰਮੀ ਬਿਨਾਂ ਸ਼ੱਕ ਪੰਜਾਬ ਨਾਲੋਂ ਵੱਧ ਰਹਿੰਦੀ ਹੈ, ਤੇ ਜੇ ਇੱਥੇ ਇਹਨੇ ਸੋਹਣਾ ਸਰਵਾਈਵ ਕੀਤਾ ਤਾਂ ਪੰਜਾਬ 'ਚ ਵੀ ਇਹ ਵਧੀਆ ਢੰਗ ਨਾਲ ਰਹੂਗੀ।
ਬਾਕੀ ਜਿਹਨੂੰ ਪਸੰਦ ਆਵੇ ਤਾਂ 1,45,000 ਚ ਘਰੇ ਪਹੁੰਚਦਾ ਰੇਟ, ਥੋੜਾ ਬਹੁਤ ਮਾਨਤਾਨ ਹੋਊਗਾ ਤੇ ਪਲੱਸ 2000 ਰੁਪਇਆ ਜਿਹੜਾ ਭਰਾ ਆਉਂਦਾ ਉਹਦਾ ਕਿਰਾਇਆ ਵੀ ਵਿੱਚੋਂ ਮਾਫ ਹੋ ਜਾਣਾ।
ਜਿਹੜਾ ਜਗਜੀਤ ਭਾਈ ਆਨਲਾਈਨ ਲੈਂਦਾ ਗਾਂ, ਉਹਦੇ ਵਾਸਤੇ ਆਪਾਂ ਰੱਸਾ ਛੂਟ ਹੈ ਨਹੀਂ ਜੀ।
ਸਹੀ ਹੈ, ਜਿਹੜਾ ਬੰਦਾ ਆਨਲਾਈਨ ਘਰੇ ਬੈਠਾ ਖਰੀਦਦਾ ਉਹਦੇ ਵਾਸਤੇ ਆਫਰ ਨਹੀਂ ਹੈ, ਉਹਦੇ ਵਾਸਤੇ ਛੋਟ ਨਹੀਂ ਹੈ।
ਤੇ ਗਾਂ ਦੇ ਟੋਕਨ ਪਾ ਦੇ, ਇੱਥੇ ਆ ਜੇ, ਜੇ ਗਾਂ ਪਸੰਦ ਆਈ ਤਾਂ ਠੀਕ ਆ, ਨਹੀਂ ਆਪਦਾ ਟੋਕਨ ਵਾਪਸ ਲੈ ਲੈ ਜੀ।
ਠੀਕ ਹੈ, ਸਹੀ ਹੈ। ਟੋਕਨ ਮਤਲਬ ਦੋਸਤੋ ਸਾਈ ਜਿਹੜਾ ਵੀਰ ਪਾਉਂਦਾ, ਜੇ ਆ ਕੇ ਗਾਂ ਨਹੀਂ ਪਸੰਦ ਆਉਂਦੀ ਉਹਦੀ ਸਾਈ ਵਾਪਸ ਹੋ ਜੂਗੀ, ਪਰ ਆਉਣਾ ਉਸੇ ਦਿਨ ਹੀ ਪਊ, ਕਿਉਂਕਿ ਜੋ ਕਈ ਵਾਰ ਆਪਾਂ 2-3 ਦਿਨ ਸੰਨ ਚ ਲੰਘਾ ਦਿੰਦੇ ਆ, ਫਿਰ ਫਾਰਮਰ ਦਾ ਪਸ਼ੂ ਜਾਂ ਵਪਾਰੀ ਭਰਾ ਦਾ ਪਸ਼ੂ ਰੁਕ ਜਾਂਦਾ। ਸੋ ਕੋਸ਼ਿਸ਼ ਕਰਿਆ ਕਰੋ ਜਿੱਦਾਂ ਡੀਲ ਕਰੋ ਉਦਾਂ ਹੀ ਆ ਕੇ ਪਾਸ ਕਰੋ। ਚੰਗਾ ਹਵਾਨਾ ਦੋਸਤੋ, ਸੋਹਣਾ ਥਣ ਦਾ ਸਾਈਜ਼ ਹੈ, ਢਾਂਚਾ ਤੁਹਾਡੇ ਸਾਹਮਣੇ ਹੈ, ਫੁੱਲ ਵੱਡੀ ਗਾਂ ਵਿਕਰੀ ਵਾਸਤੇ।
ਜਗਜੀਤ ਭਾਈ ਸਹੀ ਚੱਲੇ ਗਾਂ, ਜੇ ਸਿਆਲ ਹੁੰਦਾ ਗਾਂ ਭਲਾ 50 ਲੀਟਰ ਦੁੱਧ ਕਢਾ ਲਓ ਜੀ ਜਗਜੀਤ ਭਾਈ।
ਸੋ ਚੰਗਾ ਦੁੱਧ ਦੇਊਗੀ, ਖੈਰ ਉਹ ਤੁਹਾਡੀ ਸੇਵਾ ਦਾ ਹੈ, ਤੁਸੀਂ ਕਿੰਨਾ ਚੋ ਸਕਦੇ ਹੋ।
ਬਹੁਤ ਠੰਡੀ ਮਿੱਠੀ ਗਾਂ ਹੈ ਜੀ।
ਇਹ ਤੋਂ ਬਾਅਦ ਚ ਇੱਕ ਹੋਰ ਬਹੁਤ ਸੋਹਣੀ ਗਾਂ ਦਿਖਾਊਂਗਾ। ਹਰਵਿੰਦਰ ਭਾਈ, 2 ਨੰਬਰ ਤੇ ਜਿਹੜੀ ਗਾਂ ਹੈ
ਇਹ ਵੀ ਜਗਜੀਤ ਦੇ ਤੀਜਾ ਸੂਆ ਸੂਣ ਵਾਲੀ।
ਕਿੰਨੇ ਦਿਨ ਲਊਗੀ,
ਇਹ ਲੈ ਲੂਗੀ ਹਫਤੇ ਦੇ ਨੇੜੇ ਜਗਜੀਤ ਭਾਈ।
ਕੀ ਰੇਟ 'ਚ ਪਹੁੰਚ ਕਰੇਗਾ?
ਇਹਦੇ 1.37 ਦੀ ਜੀ।
1.37।
ਹਾਂਜੀ,
ਸੋ 1,37,000 ਆ ਕੇ ਦੇਖ ਲਓ ਤਾਂ ਰੇਟ 1.35 ਰਹਿ ਜਾਣਾ, 2000 ਬਾਈ ਨੇ ਛੋਟ ਕਰ ਦੇਣੀ ਹੈ। ਬਹੁਤ ਸੋਹਣਾ ਰੰਗ ਰੂਪ ਆ ਦੋਸਤੋ। ਸ਼ਾਮ ਕਰੋ।
2 ਨੰਬਰ ਤੇ ਦਿਖਾ ਰਹੇ ਹਾਂ।
2 ਨੰਬਰ ਤੇ ਗਾਂ ਦਿਖਾ ਰਹੇ ਹਾਂ, ਸੂਆ ਇਹਦਾ ਵੀ ਤੀਜਾ ਹੈ। 1.37 ਦੇ ਵਿੱਚ ਪੰਜਾਬ 'ਚ, ਪੂਰੇ ਪੰਜਾਬ 'ਚ 500 ਕਿਲੋਮੀਟਰ ਤੱਕ ਇਹਦੀ ਪਹੁੰਚ ਹੋ ਜਾਣੀ ਹੈ। ਇਹਦਾ ਵੀ ਰੰਗ ਰੂਪ ਸੋਹਣਾ ਹੈ, ਹਵਾਨਾ ਫਿਟਿੰਗ ਵਾਲਾ, ਅੱਗੋਂ ਹਵਾਨਾ ਚੰਗਾ, ਪਿਛਾਂਹ ਨੂੰ ਚੰਗਾ ਹਵਾਨਾ, ਉਹ ਤੁਸੀਂ ਇੱਥੋਂ ਹੁਣ ਦੇਖ ਸਕਦੇ ਹੋ। ਘੁਮਾ ਦਿਓ ਬਾਈ, ਇੱਥੇ ਗੋਲ ਜਿਹਾ ਘੁਮਾ ਦਿਓ ਇਹਨੂੰ।
ਜਗਜੀਤ ਭਾਈ 30 ਕਿਲੋ ਦੁੱਧ ਨਾਰਮਲ ਦੇ ਦੂਗੀ, ਆਪਾਂ ਨਾ 40 ਕਹੀਏ ਨਾ 35 ਕਹੀਏ, 30 ਕਿਲੋ ਨਾਰਮਲ ਦੁੱਧ ਗਾਂ।
ਠੀਕ ਹੈ, ਸੋ ਦੁੱਧ ਚੰਗਾ ਦੇ ਦੂਗੇ, ਦੁੱਧ ਤੁਹਾਡੀ ਸੇਵਾ ਦਾ ਹੀ ਆ, ਤੁਸੀਂ ਕਿੰਨਾ ਚੋਲੋਗੇ।
ਬਾਕੀ ਆਪਾਂ ਕੇ ਮਾਲਕ ਦੱਸਦਾ ਦੁੱਧ ਤਾਂ ਬਈ ਅਗਲਾ ਸੰਭਾਲੂਗਾ ਹੀ ਨਹੀਂ ਘਰੇ ਆ ਕੇ ਜਗਜੀਤ ਭਾਈ ਦੁੱਧ, ਫਿਰ ਆਪਾਂ ਕੀ ਕਹਿ ਸਕਦੇ ਹੁਣ, ਅਸੀਂ ਤਾਂ ਜਿੰਦ ਜਾਨ ਲਾ ਦਿੰਦੇ ਆ ਜੀ।
ਸਹੀ ਸਹੀ ਹੈ। ਅੱਛਾ ਹਰਵਿੰਦਰ ਬਾਈ, ਇਹ ਦਿਨ ਕਿੰਨੇ ਲਊ ਅੰਦਾਜ਼ਾ?
ਹਫਤਾ ਦਾ ਲਈ ਜਾਊ ਜਗਜੀਤ ਭਾਈ ਖੁੱਲਾ।
ਹਫਤਾ ਲੈ ਜੂਗੀ।
ਹਾਂਜੀ,
ਸੋ ਇੱਥੇ ਖੜੀ ਰਹੀ ਤਾਂ ਹਫਤਾ ਲੈ ਜੂਗੀ, ਦੂਰ ਜਾਂਦਾ ਪਸ਼ੂ ਕਈ ਵਾਰ ਵਹੀਕਲ ਤੇ ਚੜਦਾ।
ਉਹ ਜਗਜੀਤ ਭਾਈ ਗਾਂ ਗਰਮੀ ਹੈਗੀ, ਕੋਈ 2-4 ਦਿਨ ਇੱਧਰ ਉੱਧਰ ਹੀ ਸੂ ਪੈਂਦੀ, ਉਹ 'ਚ ਆਪਾਂ ਕੋਈ ਕਿੰਤੂ ਜੇ ਹੁਣ ਵੀ ਗਾਂ ਸੂੰਦੀ ਆ, ਗਾਂ ਦਾ ਅਡਰ ਦੇਖੋ ਤੁਹਾਡੇ ਸਾਹਮਣੇ ਜੀ।
ਸਹੀ, ਲਿਆਓ ਜੀ, ਤਿਆਰੀ ਫੁੱਲ ਆ ਦੱਸੋ।
ਹਾਂਜੀ
ਲਿਆ ਬਾਈ ਬੰਦ। ਸੋ ਇਹ 2 ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ ਦੋਸਤੋ, ਇਹਦਾ ਰੇਟ 1,37,000 ਹੈ। ਨਗ ਤੁਹਾਨੂੰ 7 ਦਿਖਾਉਣੇ ਆ, ਉਹ ਹਰੇਕ ਕਿਸਮ ਦਾ ਰੇਟ ਹੈ। ਜੇ ਕਿਸੇ ਵੀਰ ਨੇ ਘੱਟ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਉਹਦੇ ਵਾਸਤੇ 60,000 ਵਾਲੀ ਗਾਂ ਵੀ ਇਸ ਵੀਡੀਓ 'ਚ ਦਿਖਾਊਂਗਾ। ਇਹ ਤੋਂ ਬਾਅਦ 3 ਨੰਬਰ ਤੇ ਤੁਹਾਨੂੰ ਵੈੜ ਦਿਖਾਉਣਾ। ਹਰਿੰਦਰ ਬਾਈ, ਕੀ ਡਿਟੇਲ ਹੈ ਇਹਦੀ?
ਹਾਂ ਜਗਜੀਤ, ਇਹ ਜਗਜੀਤ ਭਾਈ ਭਲਾ ਖੀਰੀ ਮੰਨ ਲਓ, ਭਲਾ ਦੋਂਦੀ ਮੰਨ ਲਓ, ਇਹ ਵੈੜ ਨੇ ਪਰਸੋਂ ਦੰਦ ਛੱਡ ਤੇ ਆਪਣੇ ਘਰੇ ਆ ਗਏ ਪਰਸੋਂ ਜੀ, ਖੀਰੀ ਸੀਗੀ।
ਠੀਕ ਹੈ, ਪਰਸੋਂ ਮਤਲਬ ਜਦੋਂ ਖਰੀਦੀ ਉਦੋਂ ਉਦੋਂ ਖੀਰੀ ਸੀ।
ਹਾਂਜੀ, ਪਰਸੋਂ ਦੰਦ ਦਿਨ ਇਹ 12 ਤੋਂ 15 ਦਿਨ ਲੈ ਲੂ।
ਦਿਨ ਕਿੰਨੇ ਲੈਂਦੀ ਬਾਈ?
ਵੈੜ ਦੇ ਹਾਈਟ ਦੇਖੋ ਤੁਸੀਂ, ਉਹ ਪਰਲੀਆਂ ਗਾਈਆਂ ਨੂੰ ਵੀ ਵੇਖੋ ਜੀ ਨਾਲ ਖੜਾ ਕੇ ਜੀ ਦੇਖੋ ਜੀ।
ਸਹੀ ਹੈ। ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਇਹ ਜਗਜੀਤ ਭਾਈ 1.17 ਦੀ ਜੀ, ਪਹੁੰਚ ਕਰਾਂ।
1.17 ਦੀ ਪਹੁੰਚ ਹੈ, 1,17,000 ਦੀ ਦੋਸਤੋ। ਤੇ ਦੰਦ ਬਾਈ ਕਹਿੰਦਾ ਵੀ ਇਹਨੇ ਵੈਸੇ ਆਉਣ ਸਾਰ ਹੀ ਵੀਰ ਨੇ ਦੱਸਤਾ ਸੀ ਵੀ ਇਹ ਖੀਰੀ ਵੱਛੀ ਸੀ ਜਦੋਂ ਖਰੀਦੀ ਹੈ, ਪਰ ਕਿਉਂਕਿ ਜਦੋਂ ਪਸ਼ੂ ਦੰਦ ਤੋੜਨ ਤੇ ਆਉਂਦਾ, ਦੰਦਾਂ 'ਚ ਵਿਰਲ ਪਾ ਜੇ ਫਿਰ ਛੇਤੀ ਤੋੜ ਜਾਂਦਾ, ਤੇ ਇਹਨੇ ਆ ਕੇ ਦੰਦ ਸਿੱਟ ਤੇ ਹੁਣ ਇਹਨੂੰ ਤੁਸੀਂ ਦੋਂਦੀ ਮੰਨ ਸਕਦੇ ਹੋ, ਪਰ ਹਜੇ ਦੰਦ ਸਿੱਟੇ ਹੀ ਹੈ।
ਵੱਡੀ ਵੱਡੀ ਦੇਖੋ ਵੱਛੀ, ਦੇਖੋ ਕਿੱਥੇ,
ਹਾਈਟ ਫੁੱਲ ਹੈ, ਲੰਬਾਈ ਫੁੱਲ ਹੈ ਤੇ 1,17,000 'ਚ ਪੂਰੇ ਪੰਜਾਬ 'ਚ ਘਰ ਦੀ ਪਹੁੰਚ।
ਦੇਖੋ ਜੀ
ਸੀਲ ਸ਼ਰੀਫ ਫੁੱਲ, ਸੋਹਣਾ ਥਣ, ਢਾਂਚਾ ਚੰਗਾ, ਹਵਾਨਾ ਫਿਟਿੰਗ ਵਾਲਾ। ਘੁਮਾ ਦੇ। ਸੋ ਇਹ ਪਹਿਲਣ ਵੈੜ ਦੱਸੋ, ਮੋੜ ਲਿਓ ਬਾਈ ਇਧਰ ਨੂੰ। ਸੋ 1,17,000 ਚ ਤੁਸੀਂ ਘਰ ਬੈਠੇ ਮੰਗਾ ਸਕਦੇ ਹੋ। ਜੇ ਚੱਲ ਕੇ ਆਉਣੇ ਇੱਥੇ ਪਸ਼ੂ ਨੂੰ ਆਪ ਪਾਸ ਕਰਦੇ ਹੋ ਤਾਂ 2000 ਪਲੱਸ ਉਹਦੇ ਚੋਂ, ਤਾਂ ਇਹਦਾ ਰੇਟ 1.15 ਰਹਿ ਜਾਣਾ। ਹਾਲਾਂਕਿ 1.17 ਦੇ ਵਿੱਚੋਂ ਵੀ ਥੋੜਾ ਬਹੁਤਾ ਮਾਨਤਾਨ ਹੋਊਗਾ। ਬਹੁਤ ਸੋਹਣਾ ਢਾਂਚਾ, ਲਿਆਓ ਜੀ ਵਾਪਸ।
ਵੱਡੀ ਬਹੁਤ ਹੈ ਵੈੜ ਬਾਈ। ਬਾਕੀ ਆਪਾਂ ਕਹਿਣਾ ਤਾਂ ਨਹੀਂ ਹੁੰਦਾ, ਦੁੱਧ 22 24 25 ਕਿਲੋ ਦੇ ਨੇੜੇ ਵੀ ਵੈੜ ਦੁੱਧ ਦੇ ਦੂਗੀ ਜੀ।
ਠੀਕ ਹੈ, ਦੇਖੋ ਥਣ, ਹਵਾਨਾ, ਢਾਂਚਾ। 3 ਨੰਬਰ ਤੇ ਦਿਖਾ ਰਹੇ ਸੀ। ਜਿਹੜੀ 4 ਨੰਬਰ ਤੇ ਗਾਂ ਦਿਖਾਉਣੀ ਹੈ ਦੱਸੋ, ਇਹਦਾ ਪਹਿਲਾਂ ਹਵਾਨਾ ਦੇਖ ਲਓ, ਉਹਨੇ ਪਾਣੀ ਪੀ ਰਹੀ ਹੈ। ਰਵਿੰਦਰ ਬਾਈ ਮਾੜੀ ਪੂਛ ਫੜਿਓ, ਪੂਰਾ ਚੌੜਾ ਹਵਾਨਾ ਕੱਢੂਗੀ ਮੁੱਢ ਦੇ ਵਿੱਚੋਂ, ਥੱਲਿਓਂ ਭਰੀ ਬੈਠੀ ਹੈ, ਉੱਤੋਂ ਹਜੇ ਨੇ ਭਰਨਾ, ਸਪੇਸ ਦੀਂਦੀ ਹੈ, ਹੈ ਫਿਟਿੰਗ ਵਾਲਾ ਹਵਾਨਾ।
ਵੱਛੀ ਮਿੱਠੀ ਬਹੁਤ ਹੈ ਜਗਜੀਤ ਬਾਈ, ਦੇਖੋ ਕਿਵੇਂ ਮਰਜ਼ੀ ਹੱਥ ਫੇਰੀ ਚੱਲੋ, ਕਿਵੇਂ ਮਰਜ਼ੀ ਦੇਖੋ ਜੀ।
ਠੀਕ ਹੈ, ਸੀਲ ਸ਼ਰੀਫ ਹੈ ਦੱਸੋ। ਠੀਕ ਹੈ ਬਾਈ, ਓਕੇ। ਹਰਵਿੰਦਰ ਬਾਈ, ਇਹ ਤੋਂ ਬਾਅਦ ਚ ਜਿਹੜੀ 4 ਨੰਬਰ ਤੇ ਗਾਂ, ਕੀ ਡਿਟੇਲ ਹੈ?
ਹਾਂ ਜਗਜੀਤ ਬਾਈ, ਇਹ ਜਗਜੀਤ ਬਾਈ ਸੂਆ ਦੂਜਾ ਵੱਛੀ, ਕੋਈ ਵੀ ਆ ਕੇ ਵੇਖ ਲੈ, ਆਪਾਂ ਜੇ ਦਿਖਾਉਣਾ ਮੂੰਹ ਤੋਂ ਚਾਰ ਦੰਦ ਹੈ ਜੀ।
ਅੱਛਾ, ਸੂਆ ਦੂਜਾ, ਠੀਕ ਹੈ,
ਹਾਂਜੀ, ਖੀਰੀ ਸੂਈ ਹੋਈ ਹੈ ਜੀ। ਪਹਿਲੇ ਸੂਏ 22-23 ਕਿਲੋ ਦੁੱਧ ਰੱਖਿਆ ਵੱਛੀ ਨੇ ਜੀ।
ਠੀਕ ਹੈ।
ਹੁਣ ਵੀ ਆਪਾਂ 22-23 ਕਿਲੋ ਦੀ ਕਹਿ ਕੇ ਦੇਣਾ ਕਿ ਵੱਛੀ ਹਫਤਾ ਲੈ ਜੂਗੀ। ਦੇਖੋ ਬੱਚੀ ਨੂੰ ਇੱਕ ਹੀ ਕਮੀ ਮਾਰ ਗਈ, ਵੱਛੀ ਦੇ ਸਿੰਗ ਆ ਗਏ ਜੀ।
ਕੀ ਸਿੰਗ ਨਹੀਂ ਦਾਗੇ ਹੈ ਨਾ?
ਹਾਂਜੀ, ਇਹਦੀ ਜਗਜੀਤ ਬਾਈ 1,08,000 ਪਹੁੰਚ ਹੈ ਜੀ।
ਡਿਮਾਂਡ ਬਾਈ ਇਹਦੀ 1.8 ਦੀ ਪਹੁੰਚ ਕਰ ਦਿਆਂਗੇ।
ਹਾਂਜੀ, ਇਹ ਜਗਜੀਤ ਬਾਈ ਉਸੇ ਘਰੋਂ ਵੱਛੀ ਲਈ ਹੋਈ ਹੈ, ਕਿੱਥੋਂ ਆਪਾਂ ਇੱਕ ਵਾਰ ਚਿੱਟੀ ਵੱਛੀ ਆਪਣੀ ਵੀਡੀਓ ਤੇ ਲੱਗੀ ਹੋਈ ਸੀ ਸਿੰਗਾਂ ਵਾਲੀ, ਉਸੇ ਘਰੋਂ ਵੱਛੀ ਲਈ ਹੋਈ ਹੈ ਜੀ।
ਠੀਕ ਹੈ, ਸਿੰਗਾਂ ਵਾਲੀ, ਸਹੀ। ਠੀਕ ਹੈ। ਸੋ ਦੱਸੋ, ਕੁਛ ਪਰਿਵਾਰ ਇਦਾਂ ਦੇ ਇੱਥੇ ਜਿਹੜੇ ਸਿੰਗ ਦਾਗਦੇ ਨਹੀਂ ਪਸ਼ੂ ਦੇ।
ਹਾਂਜੀ,
ਜਰਸੀ ਤੇ ਸਾਹੀਵਾਲ ਦੇ ਨਾਲ ਕ੍ਰਾਸ ਹੈ।
ਵੱਛੀ ਦੁੱਧ 22-23 ਕਿਲੋ ਰੱਖਿਆ ਵੱਛੀ ਨੇ ਤੇ।
ਠੀਕ ਹੈ, ਤੋਰ ਦਈਏ ਹਰਿੰਦਰ ਬਾਈ।
ਹਾਂਜੀ ਜੀ,
ਹਜੇ ਹਫਤਾ ਬਾਈ ਕਹਿੰਦਾ ਲੈ ਜੂਗੀ। ਸਿੰਗ ਹੈਗੇ ਆ ਪਰ ਸੀਲ ਸ਼ਰੀਫ ਹੈ, ਮਤਲਬ ਉਵੇਂ ਨਹੀਂ ਵੀ ਸਿੰਗਾਂ ਤੋਂ ਮਾਰਦੀ ਹੋਊਗੀ। ਫਿਰ ਵੀ ਇਹ ਚੀਜ਼ਾਂ ਜਿਹੜੀਆਂ ਦਿਸਦੀਆਂ ਹੁੰਦੀਆਂ ਉਹ ਦੇਖ ਵੀ ਤੁਸੀਂ ਲੈਣੀਆਂ ਹੁੰਦੀਆਂ, ਤਸੱਲੀ ਵੀ ਕਰ ਲੈਣੀ ਹੁੰਦੀ ਹੈ। ਪਹਿਲਾਂ ਤੁਸੀਂ ਇਹਨੂੰ ਫੇਸ ਵੱਲੋਂ ਦੇਖੋ, ਹੁਣ ਇਹਦਾ ਢਾਂਚਾ ਦੇਖੋ, ਵੈੜ ਪਸੰਦ ਆਊਗੀ ਤੁਹਾਨੂੰ, ਐਡਾ ਸੋਹਣਾ ਇਹਦਾ ਸਟਰਕਚਰ ਹੈ।
ਦੇਖੋ ਚਾਲ ਦੇਖੋ ਜਗਜੀਤ, ਦੇਖੋ
ਜਰਸੀ ਤੇ ਸਾਹੀਵਾਲ ਦਾ ਕ੍ਰਾਸ, ਸੀਲ ਸ਼ਰੀਫ ਫੁੱਲ ਹੈ,
ਉਹ ਦੇਖੋ ਉਹੀ ਚੀਜ਼ ਸੇਮ ਹੈ ਜੀ, ਉਹੀ ਚੀਜ਼,
ਉਹੀ ਗਾਉਣਾ ਇਹਦੇ ਵੀ ਬਿਲਕੁਲ। ਉਹ ਉੱਦਾਂ ਦੀ ਲੱਗਦੀ ਹੈ ਦੋਸਤੋ। ਇੱਕ ਵਾਈਟ ਰੰਗ ਦੀ ਵੈੜ ਦਿਖਾਈ ਸੀ ਸਿੰਗਾਂ ਵਾਲੀ, ਉਹ ਬੜੀ ਪਸੰਦ ਆਈ ਸੀਗੀ ਭਰਾਵਾਂ ਨੂੰ, ਇਹ ਵੀ ਉੱਦਾਂ ਦੀ ਵੈੜ ਹੈ। ਤੋਰ ਦੇ ਬਾਈ, ਜਿਹਨੇ ਦੇਸੀ ਵਾਲਾ ਸ਼ੌਂਕ ਪੂਰਾ ਕਰਨਾ ਉਹ ਵੀ ਰਹੂਗਾ, ਠੰਡੀ ਸੀਲ ਵੀ ਹੈ, ਦੁੱਧ ਵੀ ਚੰਗਾ ਦਿੰਦੀ ਰਹੂਗੀ।
ਉਹੀ ਚੀਜ਼।
1,08,000 ਚ ਬਾਈ ਕਹਿੰਦਾ ਵੀ ਪਹੁੰਚ ਕਰ ਦਿਆਂਗੇ ਪੂਰੇ ਪੰਜਾਬ 'ਚ 500 ਕਿਲੋਮੀਟਰ ਤੱਕ।
ਸੋ ਇਹ ਵੈੜ ਤੁਹਾਨੂੰ 4 ਨੰਬਰ ਤੇ ਦਿਖਾ ਰਹੇ ਹਾਂ। ਇਸ ਤੋਂ ਬਾਅਦ ਜਿਹੜੇ ਭਾਅ ਦਿਖਾਉਣੇ ਆ ਦੋਸਤੋ, ਉਹ ਲੱਖ ਤੋਂ ਹੇਠਾਂ ਵਾਲੇ ਆ। ਇਹ ਚਾਰ ਗਾਵਾਂ ਵੱਡੀਆਂ ਜ਼ਿਆਦਾ ਕੀਮਤ ਵਾਲੀਆਂ ਤੁਹਾਨੂੰ ਦਿਖਾਉਣੀਆਂ ਸੀ।
ਦੇਖੋ ਐਡਰੈਸ ਪੇਜ ਦੇਖੋ ਜਗਜੀਤ ਬਾਈ।
ਸਹੀ ਹੈ, ਸਪੇਸ ਫੁੱਲ ਪਈ ਹੈ ਦੋਸਤੋ, ਇਹਨੇ ਬੰਨਣਾ ਹੈ, ਇਹਦੀ ਬਾਡੀ ਵੀ ਦੱਸਦੀ ਹੈ। ਲਿਆਓ ਵਾਪਸ ਇੱਧਰ ਹੀ।
ਚੱਲ ਪਤਾ।
ਮਸਤ ਆ ਦੋਸਤੋ, ਜਿੱਥੇ ਮਰਜ਼ੀ ਠੱਲ ਲਓ, ਪਿੰਡੇ ਤੇ ਹੱਥ ਮਾਰੋਗੇ ਉੱਥੇ ਹੀ ਖੜ ਜਾਂਦੀ ਹੈ।
ਚੱਲ ਫਿਰ।
ਸੋ ਇਹ ਤੁਹਾਨੂੰ ਦਿਖਾ ਰਹੇ ਸੀ 4 ਨੰਬਰ ਦੇ ਉੱਤੇ ਜਰਸੀ ਪੱਖ 'ਚ ਪੈਂਦੀ ਇਹ ਵੈੜ। ਹਰਵਿੰਦਰ ਬਾਈ, 5 ਨੰਬਰ ਤੇ ਜਿਹੜੀ ਵੱਛੀ,
ਇਹ ਪਹਿਲੇ ਸੂਏ ਸੂਣਾ, ਚਾਰ ਦੰਦ ਦਾ ਜਗਜੀਤ ਵੀਰ।
ਦਿਨ ਕਿੰਨੇ ਲਊਗੀ, ਰੇਟ ਕੀ ਰਹੂਗਾ?
ਇਹਦੇ 13 ਤਰੀਕ ਨੂੰ ਦਿਨ ਪੂਰੇ ਜਗਜੀਤ ਬਾਈ।
ਠੀਕ ਹੈ।
ਤੇ 85,000 ਚ ਪਹੁੰਚ ਆ ਜੀ।
85 ਚ ਪਹੁੰਚ ਹੋ ਜੂ।
ਹਾਂਜੀ।
ਤੋਰ।
ਬੱਚੀ ਬਰੀਡ ਬਰੂਡ ਬਹੁਤ ਆ, ਤੇ ਤੋਰ ਕੇ ਵੇਖਿਓ ਬੱਚੀ।
ਠੀਕ ਹੈ।
ਬੜੀ ਚੰਗੀ ਹੈ ਕਿ ਬੱਚੀ ਦੁੱਧ 20 ਕਿਲੋ ਦੇ ਦੂਗੀ, ਬਰੀਡ ਬਹੁਤ ਆ ਬੱਚੀ।
ਦੋਸਤੋ, ਜਿਹੜਾ ਕਿਰਾਇਆ ਵੀ ਤੁਸੀਂ ਅੰਦਾਜ਼ਾ ਲਾ ਲਓ ਵਿੱਚ ਜਿਹੜਾ ਉਹ, ਕਿਉਂਕਿ 85 ਚ ਇਹਦੀ ਪਹੁੰਚ ਬਾਈ ਨੇ ਕਿਹਾ ਤੇ ਵਿੱਚ ਕਿਰਾਇਆ ਵੀ ਹੈ। ਹਵਾਨਾ ਇਹ ਵੀ ਫਿਟਿੰਗ ਵਾਲਾ ਕੱਢੂਗੀ, ਚਾਰ ਦੰਦ ਹੈ, ਪਹਿਲਾ ਸੂਆ ਸੂਣਾ ਹੈ, ਹਜੇ ਦਿਨ ਲੈਂਦੀ ਹੈ ਸੂਣ ਚ। ਘੁਮਾ ਦੇ ਹਰਵਿੰਦਰ ਬਾਈ, ਹੋਰ ਲਿਆਓ ਵਾਪਸ।
ਫੇਸ ਕੁਆਲਿਟੀ ਦੇਖੋ ਬੱਚੀ ਦੀ ਜੀ, ਦੇਖੋ।
ਸੀ ਫੇਸ ਚਿਹਰਾ ਇਹਦਾ ਦੇਖ ਸਕਦੇ ਹੋ। ਲਿਆ ਬਾਈ। ਉਹ ਹਵਾਨਾ ਫੇਰ ਦੇਖ ਲਓ ਤੁਸੀਂ ਇਹਦਾ, ਇਸ ਤਰ੍ਹਾਂ ਦਾ ਰੋਕੇ ਦੇ ਹਵਾਨੇ ਦਾ ਢਾਂਚਾ ਤੁਸੀਂ ਦੇਖ ਲਿਆ।
ਬਹੁਤ ਲੋਲੀ ਪੋਲੀ ਬੱਚੀ ਹੈ ਜਗਜੀਤ ਬਾਈ, ਬਹੁਤ ਭਰੂਗੀ ਦੇਖਿਓ ਪੂਰੇ 13 ਤਰੀਕ ਨੂੰ ਦਿਨ ਪੂਰੇ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਉਹ ਚੰਗਾ ਭਰੂਗੀ। ਬੰਦ ਹੋ ਹਰਵਿੰਦਰ ਬਾਈ, ਇਦੋਂ ਅੱਗੇ ਜਿਹੜੀ ਵੈੜ ਖੜੀ ਹੈ।
ਜਗਜੀਤ ਬਾਈ, ਇਹ ਜਰਸੀ ਚ ਤੇ ਸਾਹੀਵਾਲ ਦਾ ਕ੍ਰੋਸ ਆ ਬੱਚੀ। ਇਹਨੇ 8 ਕਿਲੋ ਦੁੱਧ ਦਿੱਤਾ ਪਹਿਲੇ ਸੂਏ ਜੀ।
ਠੀਕ ਹੈ।
ਹਜੇ ਵੀ ਇਹਦੇ 15 ਤਰੀਕ ਨੂੰ ਦਿਨ ਪੂਰੇ ਹੈ ਜੀ। ਇਹਨੇ ਦੂਜਾ ਸੂਆ ਸੂਣਾ ਜੀ।
ਠੀਕ ਹੈ। ਰੇਟ ਇਹਦਾ ਬਾਈ?
ਇਹ 60,000 ਪਹੁੰਚ ਆ ਜੀ।
ਤੋਰ ਦੇ ਬਾਈ। 60,000 ਚ ਪਹੁੰਚ ਆ ਦੋਸਤੋ। 8 ਕਿਲੋ ਦੁੱਧ ਪਹਿਲੇ ਸੂਏ ਦਿੱਤਾ ਹੈ, ਸੂਆ ਇਹਦਾ ਦੂਜਾ ਹੈ। ਦੁੱਧ ਕਿੰਨਾ ਦੇ ਦੂਗੀ ਉਹ ਤੁਹਾਡੀ ਸਮਝ ਹੈ। ਢਾਂਚਾ ਇਹਦਾ ਤੁਸੀਂ ਦੇਖ ਲਓ। ਤੁਰਨ ਲੱਗਿਆ ਹਜੇ ਓਪਰਾ ਘਰ।
ਇਹ ਜਗਜੀਤ ਬਾਈ ਖੁੱਲੀ ਫਿਰਦੀਆਂ ਆਈਆਂ ਗਾਈਆਂ ਦੋਨੇ।
ਠੀਕ ਹੈ।
ਹਾਂਜੀ।
ਓਪਰਾ ਮੰਨਦੀ ਹੈ ਥੋੜਾ, ਓਪਰੇ ਘਰ ਦਾ। ਹਾਈਟ ਜਿਹੜੀ ਉਹ, ਕਿਉਂਕਿ ਬਾਈ ਹਰਵਿੰਦਰ ਸਾਰੀਆਂ ਗਾਵਾਂ ਨਾਲ ਹੀ ਤੁਰੂਗਾ, ਤੁਹਾਨੂੰ ਜੱਜਮੈਂਟ ਹੋ ਜਾਣੀ ਹੈ। ਇਹਦੀ ਪਹੁੰਚ 60,000 ਚ ਹੋ ਜਾਣੀ ਹੈ। ਜਿਹਨੇ 2-4 ਮਹੀਨੇ ਦੁੱਧ ਦਾ ਡੰਗਾ ਸਾਰਨਾ ਹੈ, ਉਹਦੇ ਵਾਸਤੇ ਉਦਾਂ ਦੀ ਗਾਂ ਇਹ। ਬਾਕੀ ਹਰੇਕ ਦੀ ਆਪਦੀ ਪਹੁੰਚ ਹੈ, ਜਿੰਨਾ ਕੁ ਪੈਸਾ ਤੁਸੀਂ ਇਨਵੈਸਟ ਕਰਨਾ ਚਾਹੁੰਦੇ ਹੋ ਤੁਸੀਂ ਲਾ ਸਕਦੇ ਹੋ। ਸੋ ਇਹ 60,000 ਚ ਪਹੁੰਚ ਹੋ ਜੂਗੀ ਜਿਹਨੇ ਖਰੀਦਣੀ ਹੈ, ਜੇ ਦਿਨ ਲੈਂਦੀ ਹੈ ਸੂਣ ਚ।
ਸੋ ਦੋਸਤੋ, ਇਹ ਤੁਹਾਨੂੰ ਲਾਸਟ ਉੱਤੇ ਵੈੜ ਦਿਖਾ ਦਿੰਦੇ ਆ ਬਾਈ, ਕਿੰਨਵਾਂ ਸੂਆ ਸੂੰਦੀ ਜੀ?
ਇਹ ਦੂਜਾ ਵੀਰਾ ਤੇ ਕ੍ਰੋਸ ਪੰਦੀ ਗਾਂ ਹੈ ਜੀ, ਸਾਹੀਵਾਲ ਚ ਕ੍ਰੋਸ ਹੈ ਇਹਦਾ ਵੀ।
ਠੀਕ ਹੈ। ਠੀਕ ਹੈ।
ਹਾਂਜੀ।
ਕਿੰਨੇ ਕੁ ਦਿਨ ਲੈ ਸਕਦੀ ਹੈ?
ਇਹ ਹਫਤਾ 10 ਦਿਨ ਲੈ ਜੂਗੀ। ਪਹਿਲੇ ਸੂਏ ਨੇ ਦੁੱਧ 9 9 ਕਿਲੋ ਰੱਖਿਆ ਟਾਈਮ ਦਾ ਜਗਜੀਤ ਵੀ।
ਠੀਕ ਹੈ। ਕੀ ਭਾਅ 'ਚ ਪਹੁੰਚ ਹੋ ਜੂਗੀ?
ਇਹ 85 ਦੀ ਪਹੁੰਚ ਹੈ ਜੀ।
85,000 ਚ ਪਹੁੰਚ ਹੋਊਗੀ ਦੋਸਤੋ। ਇਹ ਸਾਹੀਵਾਲ ਤੇ HF ਦਾ ਕ੍ਰਾਸ ਹੈ।
ਗਾਂ ਹਾਈਟ ਹੂਟ ਬਹੁਤ ਹੈ ਗਾਂ ਦੀ ਜੀ, ਕੱਚੀ ਕੱਚੀ ਹੈ ਗਾਂ ਜੀ, ਪਰ ਫੈਂਟ ਫੂਟ ਬਹੁਤ ਚੰਗੀ ਆਉਂਦੀ ਹੈ। ਕਿੱਥੋਂ ਆਪਾਂ ਲਈ ਸੀ ਦੀ ਜ਼ਿਮੀਂਦਾਰਾਂ ਤੋਂ, ਕਹਿੰਦਾ ਮੱਝ ਵਰਗਾ ਦੁੱਧ ਸੀਗਾ ਇਹਦਾ ਜੀ।
ਠੀਕ ਹੈ। ਠੀਕ ਹੈ। ਸੋ ਇਹਦਾ ਢਾਂਚਾ ਤੁਸੀਂ ਦੇਖ ਲਓ, ਰੰਗ ਰੂਪ ਤੁਸੀਂ ਦੇਖ ਲਿਆ। ਸਾਹੀਵਾਲ ਤੇ HF ਦਾ ਕ੍ਰਾਸ ਹੈ।
ਕਿਉਂ ਆਪਣੇ ਪੰਜ ਛੇ ਗਾਈਆਂ ਦਾ ਦੋ ਹੋ ਗਏ, 5-6 ਦਿਨ ਹੋ ਗਏ ਘਰੇ ਆਈਆਂ ਨੂੰ। ਦੋ ਤਿੰਨ ਗਾਵਾਂ ਕੱਲ ਆਈਆਂ, ਕਿਵੇਂ ਇੱਕ ਆਹ ਹੋ ਗਈ, ਦੋ ਫਾਰਮ ਵਾਲੀਆਂ ਵਹਿੜਾਂ ਹੋ ਗਈਆਂ ਜੀ।
ਅੱਛਾ,
ਇਹ ਕਰਕੇ ਥੋੜਾ ਪਸ਼ੂ ਓਪਰਾ ਕਰਦਾ ਹੀ ਹੈ ਜੀ, ਇੱਕ ਅੱਧਾ ਦਿਨ ਤਾਂ ਕਰਦਾ ਹੀ ਹੈ।
ਠੀਕ ਹੈ, ਲਿਆਓ ਬਾਈ। ਸੋ ਇਹਦੀ ਪਹੁੰਚ 85,000 ਦੇ ਵਿੱਚ ਹੈ। ਸੋ ਇਹ ਦੱਸੋ, ਅੱਜ ਦੀ ਜਿਹੜੀ ਵੀਡੀਓ ਸੀ ਇਹਦੇ ਚ 7 ਨਗ ਸੀਗੇ ਵਿਕਰੀ ਵਾਲੇ, ਅਲੱਗ-ਅਲੱਗ ਪਸ਼ੂ, ਅਲੱਗ-ਅਲੱਗ ਨਸਲਾਂ ਕਿਸਮਾਂ ਇਹਨਾਂ ਦੀਆਂ ਉਹ ਤੁਸੀਂ ਦੇਖ ਚੁੱਕੇ ਹੋ। ਪੇਮੈਂਟ ਜਿੱਦਾਂ ਦੀ ਲਾਉਣੀ ਚਾਹੁੰਦੇ ਉਦਾਂ ਦਾ ਪਸ਼ੂ ਮਿਲ ਜੂ।
ਹਰੇਕ ਤਰ੍ਹਾਂ ਦਾ ਭਾਅ ਹੈ, ਕਿਉਂ ਗ੍ਰਾਹਕਾਂ ਦਾ ਫੋਨ ਆਉਂਦਾ ਹੁੰਦਾ ਜਗਜੀਤ ਬਾਈ, ਪਰ ਇੰਨਾ ਥੋੜਾ ਜਿਹਾ ਆਪਣੇ ਕੋਲ ਐਤਕੀ ਮਾਲ ਸਾਰਾ ਗੱਭਣ ਵੀ ਗੱਭਣ ਆ ਤੇ ਸੂਆ ਸੋਇਆ ਹੈ ਨਹੀਂ, ਪਰ ਸੂ ਆਪਾਂ ਨੂੰ ਕੋਈ ਡਰ ਤਾਂ ਹੈ ਨਹੀਂ, ਬੰਦਾ ਆਪਦਾ ਚੈੱਕ ਕਰਕੇ ਲੈ ਕੇ ਜਾਵੇ, ਕੋਈ ਟੈਨਸ਼ਨ ਨਹੀਂ, ਪੂਰੀ ਜਵਾਬਦਾਰੀ, ਕਿਉਂਕਿ ਆਪਾਂ ਹੀ ਪੈਸਾ ਭਰ ਕੇ ਲਿਆਏ ਜਗਜੀਤ ਬਾਈ।
ਸਹੀ ਹੈ, ਸਹੀ ਹੈ, ਠੀਕ ਹੈ, ਸਹੀ ਹੈ। ਸੋ ਤਸੱਲੀ ਦੋਸਤੋ ਥਣਾਂ ਦੀ ਕਰਕੇ ਲੈ ਜਾਓਗੇ, ਬਾਕੀ ਢਾਂਚੇ ਤੁਸੀਂ ਦੇਖ ਚੁੱਕੇ ਹੋ। ਧੰਨਵਾਦ ਵੀਡੀਓ ਦੇਖਣ ਲਈ।